ਤਕਵੀਰ ਬਾਦਲ ਜੀ ਅੱਜ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਿਲਕੁਲ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਤੁਹਾਨੂੰ ਆਪਣਾ ਫਿਕਰ ਲੱਗਿਆ ਆਪਣੇ ਪਰਿਵਾਰ ਦਾ ਫਿਕਰ ਲੱਗਿਆ ਕਿ ਕਿਤੇ ਅਗਲਾ ਨੰਬਰ ਸਾਡਾ ਨਾ ਲੱਗਦਾ ਹੋਵੇ ਕਿਉਂਕਿ ਜਿਹੜੀਆਂ ਕੰਪਨੀਆਂ ਨੇ ਜਿਹੜੀਆਂ ਉਹਦੇ ਵਿਸਥਾਰ ਨੇ ਜਾਂ ਜਿਹੜੇ ਆਫੀਸਰਸ ਨੇ ਇਹ ਵਿਸਥਾਰ ਦੱਸਿਆ ਚਾਹੇ ਉਹ ਸਾਬਕਾ ਨੇ ਉਹਦੇ ਤੋਂ ਤੁਹਾਨੂੰ ਡਰ ਲੱਗਣਾ ਸ਼ੁਰੂ ਹੋ ਗਿਆ ਕਿ ਕੰਪਨੀਆਂ ਵਾਲੀ ਗੱਲ ਤਾਂ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਕਿੰਨੀਆਂ ਬਣੀਆਂ ਹੋਈਆਂ ਤੇ ਉਹਨਾਂ ਦੇ ਵਿੱਚ ट्रांजੈਕਸ਼ਨਸ ਕਿਵੇਂ ਹੋਏ ਨੇ ਸ਼ਾਇਦ ਐਸੇ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੀਆਂ ਬੇਤਭੀਆਂ ਕਿੜੀਆਂ ਉਹ ਸਪਸ਼ਟ ਨਜ਼ਰ ਆ ਰਹੀਆਂ ਸੀ ਕਿ ਕਭਰਾਹਟ ਹੈ ਕਿਤੇ ਨਾ ਕਿਤੇ ਕਭਰਾਹਟ ਆਪੇ ਹੋਣੀ ਆ ਪੁੱਠੇ ਕੰਮਾਂ ਦੇ ਪੁੱਠੇ ਹੀ ਨਤੀਜੇ ਹੁੰਦੇ ਨੇ ਨਾ ਜਿਸ ਤਰੀਕੇ ਦੇ ਨਾਲ 7 ਤੋਂ ਲੈ ਕੇ 17 ਤੱਕ ਤੁਸੀਂ ਗੁੰਡਾਗਰਦੀ ਮਚਾਈ ਸੀ ਪੰਜਾਬ ਦੇ ਵਿੱਚ ਉਹ ਕਿਸੇ ਨੂੰ ਭੁੱਲੀ ਥੋੜੀ ਐ ਤੁਸੀਂ ਕਹਿੰਦੇ ਹੋ ਕਿ ਤੜਕੇ ਥੋੜੀ ਨਾ ਕੋਈ ਪੁਲਿਸ ਜਾਂਦੀ ਹੁੰਦੀ ਐ ਸੁਖਵੀਰ ਬਾਦਲ ਜੀ ਤੜਕੇ ਹੀ ਕੋਟਕਪੂਰਾ ਦੇ ਚੌਂਕ ਦੇ ਵਿੱਚ ਬੱਤੀਆਂ ਵਾਲੇ ਚੌਂਕ ਦੇ ਵਿੱਚ ਨਿਹੱਥੇ ਸ਼ਾਂਤਮਈ ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਵਿਚਾੜਾਂ ਤੁਸੀਂ ਮਰਵਾਇਆ ਸੀ ਤੜਕੇ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਵਾਈਆਂ ਸੀ ਉਹ ਤੜਕੇ ਹੀ ਮੁੰਡਾ ਚੁੱਕਿਆ ਸੀਗਾ ਪੰਜ ਗਰਾਈ ਵਾਲਾ ਜਿਹਨੂੰ ਪਾੜ ਕੇ ਰੱਖ ਦਿੱਤਾ ਸੀ। ਪਰ ਬਾਅਦ ਦੇ ਵਿੱਚ ਉਹਦੇ ਵਿੱਚੋਂ ਨਿਕਲਿਆ ਕਿ ਇੱਕ ਮਿਸਾਲ ਥੋੜੀ ਐ। ਢੇਰ ਲੱਗੇ ਪਏ ਨੇ ਮਸਾਲਾ ਦੇ। ਕਿਸ ਕਿਸਮ ਦੇ ਨਾਲ ਤੁਸੀਂ ਰਾਜ ਕੀਤਾ। ਐਡਾ ਹੰਕਾਰ ਸਿਰ ਨੂੰ ਚੜ੍ਹ ਕੇ ਤੁਹਾਡਾ ਬੋਲ ਰਿਹਾ ਸੀ ਕਿ ਰਾਜ ਕਰਾਂਗੇ ਅਖੇ 25 ਸਾਲ। ਬਿਨਾਂ ਵੋਟਾਂ ਤੋਂ ਰਾਜ ਕਰਨਗੇ। ਇਹ ਭੁੱਲ ਗਏ ਕਿ ਵੋਟਾਂ ਜਿਹੜੀਆਂ 5 ਸਾਲ ਬਾਅਦ ਪੈਂਦੀਆਂ ਹੁੰਦੀਆਂ ਨੇ। 25 ਸਾਲਾਂ ਬਾਅਦ ਨਹੀਂ। ਪਰ ਉਦੋਂ ਹੰਕਾਰ ਸੀ। ਉਸੇ ਹੰਕਾਰ ਦੇ ਵਿੱਚ ਪੰਜਾਬ ਨੂੰ ਬਰਬਾਦ ਕਰਨ ਦੇ ਵਾਸਤੇ ਤੁਸੀਂ ਕੋਈ ਕਸਰ ਨਹੀਂ ਛੱਡੀ ਲੋਕਾਂ ਦੇ ਸਾਹਮਣੇ ਤੁਹਾਡਾ ਤੇ ਤੁਹਾਡੇ ਨੇੜੇ ਤੇੜੇ ਸਾਰਿਆਂ ਦਾ ਚਿਹਰਾ ਬਿਲਕੁਲ ਨੰਗਾ ਹੋ ਗਿਆ ਇਸੇ ਕਰਕੇ ਤੁਸੀਂ ਹਰ ਗੱਲ ਦੇ ਉੱਤੇ ਕਬਰਾ ਰਹੇ ਸੁਖਵੀਰ ਬਾਦਲ ਜੀ ਅੱਜ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਿਲਕੁਲ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਤੁਹਾਨੂੰ ਆਪਣਾ ਫਿਕਰ ਲੱਗਿਆ ਆਪਣੇ ਪਰਿਵਾਰ ਦਾ ਫਿਕਰ ਲੱਗਿਆ ਕਿ ਕਿਤੇ ਅਗਲਾ ਨੰਬਰ ਸਾਡਾ ਨਾ ਲੱਗਦਾ ਹੋਵੇ ਕਿਉਂਕਿ ਜਿਹੜੀਆਂ ਕੰਪਨੀਆਂ ਨੇ ਜਿਹੜੀਆਂ ਉਹਦੇ ਵਿਸਥਾਰ ਨੇ ਜਾਂ ਜਿਹੜੇ ਆਫੀਸਰਸ ਨੇ ਇਹ ਵਿਸਥਾਰ ਦੱਸਿਆ ਚਾਹੇ ਉਹ ਸਾਬਕਾ ਨੇ ਉਹਦੇ ਤੋਂ ਤੁਹਾਨੂੰ ਡਰ ਲੱਗਣਾ ਸ਼ੁਰੂ ਹੋ ਗਿਆ ਕਿ ਕੰਪਨੀਆਂ ਵਾਲੀ ਗੱਲ ਤਾਂ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਕਿੰਨੀਆਂ ਬਣੀਆਂ ਹੋਈਆਂ ਤੇ ਉਹਨਾਂ ਦੇ ਵਿੱਚ ट्रांजੈਕਸ਼ਨਸ ਕਿਵੇਂ ਹੋਏ ਨੇ ਸ਼ਾਇਦ ਐਸੇ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੀਆਂ ਬੇਤਵੀਆਂ ਗੜੀਆਂ ਉਹ ਸਪਸ਼ਟ ਨਜ਼ਰ ਆ ਰਹੀਆਂ ਸੀ ਕਿ ਕਬਰਾਹਟ ਹੈ ਕਿਤੇ ਨਾ ਕਿਤੇ ਕਬਰਾਹਟ ਤਾਂ ਵੀ ਹੋਣੀ ਹੈ ਪੁੱਠੇ ਕੰਮਾਂ ਦੇ ਪੁੱਠੇ ਹੀ ਨਤੀਜੇ ਹੁੰਦੇ ਨੇ ਨਾ ਜਿਸ ਤਰੀਕੇ ਦੇ ਨਾਲ 7 ਤੋਂ ਲੈ ਕੇ 17 ਤੱਕ ਤੁਸੀਂ ਗੁੰਡਾਗਰਦੀ ਮਚਾਈ ਸੀ ਪੰਜਾਬ ਦੇ ਵਿੱਚ ਉਹ ਕਿਸੇ ਨੂੰ ਭੁੱਲੀ ਥੋੜੀ ਐ ਤੁਸੀਂ ਕਹਿੰਦੇ ਹੋ ਕਿ ਤੜਕੇ ਥੋੜੀ ਤਾਂ ਕੋਈ ਪੁਲਿਸ ਜਾਂਦੀ ਹੁੰਦੀ ਐ ਸੁਖਵੀਰ ਬਾਦਲ ਜੀ ਤੜਕੇ ਹੀ ਕੋਟਕਪੂਰਾ ਦੇ ਚੌਂਕ ਦੇ ਵਿੱਚ ਬੱਤੀਆਂ ਵਾਲੇ ਚੌਂਕ ਦੇ ਵਿੱਚ ਨਿਹੱਥੇ ਸ਼ਾਂਤਮਈ ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਵਿਚਾੜਾ ਤੁਸੀਂ ਮਰਵਾਇਆ ਸੀ ਤੜਕੇ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਵਾਈਆਂ ਸੀ ਉਹ ਤੜਕੇ ਹੀ ਮੁੰਡਾ ਚੁੱਕਿਆ ਸੀਗਾ ਪੰਜ ਗ੍ਰੇਂ ਵਾਲਾ ਜਿਹਨੂੰ ਪਾੜ ਕੇ ਰੱਖ ਦਿੱਤਾ ਸੀ ਔਰ ਬਾਅਦ ਦੇ ਵਿੱਚ ਉਹਦੇ ਵਿੱਚੋਂ ਨਿਕਲਿਆ ਕਿ ਇੱਕ ਮਿਸਾਲ ਥੋੜੀ ਆ ਢੇਰ ਲੱਗੇ ਪਏ ਨੇ ਮਸਾਲਾ ਦੇ ਕਿਸ ਕਿਸਮ ਦੇ ਨਾਲ ਤੁਸੀਂ ਰਾਜ ਕੀਤਾ ਐਡਾ ਹੰਕਾਰ ਸਿਰ ਨੂੰ ਚੜ੍ਹ ਕੇ ਤੁਹਾਡਾ ਬੋਲ ਰਿਹਾ ਸੀ ਕਿ ਰਾਜ ਕਰਾਂਗੇ ਅਗਲੇ 25 ਸਾਲ ਬਿਨਾਂ ਵੋਟਾਂ ਤੋਂ ਰਾਜ ਕਰਨਗੇ ਇਹ ਭੁੱਲ ਗਏ ਦੇ ਵੋਟਾਂ ਜਿਹੜੀਆਂ ਉਹ 5 ਸਾਲ ਬਾਅਦ ਪੈਂਦੀਆਂ ਹੁੰਦੀਆਂ ਨੇ 25 ਸਾਲ ਦਾ ਬਾਅਦ ਨਹੀਂ ਪਰ ਉਦੋਂ ਹੰਕਾਰ ਸੀ ਉਸੇ ਹੰਕਾਰ ਦੇ ਵਿੱਚ ਪੰਜਾਬ ਨੂੰ ਬਰਬਾਦ ਕਰਨ ਦੇ ਵਾਸਤੇ ਤੁਸੀਂ ਕੋਈ ਕਸਰ ਨਹੀਂ ਛੱਡੀ ਲੋਕਾਂ ਦੇ ਸਾਹਮਣੇ ਤੁਹਾਡਾ ਤੇ ਤੁਹਾਡੇ ਨੇੜੇ ਤੇੜੇ ਸਾਰਿਆਂ ਦਾ ਚਿਹਰਾ ਬਿਲਕੁਲ ਨੰਗਾ ਹੋ ਗਿਆ ਇਸੇ ਕਰਕੇ ਤੁਸੀਂ ਹਰ ਗੱਲ ਦੇ ਉੱਤੇ ਕਬਰਾਰੇ